ਬਹੁਤ ਹੀ ਵੱਡਾ ਦੁੱਖ ਜਿਹੜਾ ਕੇਪੀ ਪਰਿਵਾਰ ਨੂੰ ਲੱਗਿਆ ਗਾ, ਕਿਉਂਕਿ ਬਹੁਤ ਅੱਛਾ ਉਹਨਾਂ ਦਾ ਰਾਜਨੀਤੀ ਵਿੱਚ ਬਹੁਤ ਲੰਬਾ ਕੈਰੀਅਰ ਰਿਹਾ ਗਾ। ਉਹਨਾਂ ਨੇ ਪੰਜਾਬ ਦੇ ਅੰਦਰ ਕਾਫੀ ਵੱਡੇ ਪੱਧਰ 'ਤੇ ਸੇਵਾ ਕੀਤੀ ਆ। ਸੋ ਉਹਨਾਂ ਦੇ ਸਪੁੱਤਰ ਦਾ ਬੇਵਕਤੇ ਜਾਣਾ, ਮੈਂ ਸਮਝਦਾ ਸਮਾਜ ਦੇ ਲਈ, ਜਿੱਥੇ ਉਹਨਾਂ ਦੇ ਪਰਿਵਾਰ ਦੇ ਲਈ ਵੱਡਾ ਘਾਟਾ ਗਾ, ਉੱਥੇ ਸਮਾਜ ਦੇ ਲਈ ਵੀ ਬਹੁਤ ਵੱਡਾ ਘਾਟਾ ਗਾ। ਸੋ ਅੱਜ ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਸਾਰੇ ਸਾਥੀ ਪਹੁੰਚੇ ਹਾਂ ਅਸੀਂ। ਸੋ ਉਹਨਾਂ ਨੂੰ ਦੁੱਖ ਵੰਡਾਇਆ ਗਾ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ, ਰਿਚੀ ਜੀ ਨੂੰ ਆਪਣੇ ਚਰਨਾਂ 'ਚ ਬਿਰਾਜਮਾਨ ਰੱਖੇ ਔਰ ਪਿੱਛੇ ਜਿਹੜਾ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ 4 ਤੋਂ 5 ਦਿਨ ਹੋ ਗਏ ਨੇ ਇਸ ਹਾਦਸੇ ਨੂੰ, ਪਰ ਗੁਰਸ਼ਰਨ ਪ੍ਰਿੰਸ ਜਿਹੜੇ ਕਰੇਟਾ ਗੱਡੀ ਸੀਗੀ, ਉਹ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈਗਾ। ਹਾਲਾਂਕਿ ਦਿੱਲੀ ਪੁਲਿਸ ਦਿੱਲੀ ਵਿੱਚ ਵੀ ਗਈ ਸੀ ਪੁਲਿਸ ਉਹਦੇ ਜੀਜਾ ਜੀ ਦੇ ਘਰੇ, ਉੱਥੇ ਵੀ ਕੁਝ ਨਹੀਂ ਮਿਲਿਆ।
LOC ਵੀ ਜਾਰੀ ਕਰ ਦਿੱਤੀ ਗਈ ਹੈ।
ਲੁਧਿਆਣੇ ਵੀ ਗਏ ਸੀ, ਦਿੱਲੀ ਵੀ। ਹਜੇ ਤੱਕ ਜੋ ਪਤਾ ਲੱਗਾ ਵੀ ਦਿੱਲੀ ਵਿੱਚ ਉਹਨੇ ਕਿਤੇ ਪਨਾਹ ਲਈ ਹੈ।
ਦੇਖੋ, ਜਿਹੜਾ ਵੀ ਦੋਸ਼ੀ ਹੈ, ਚਾਹੇ ਕਿਤੇ ਪਨਾਹ ਲੈ ਲੇ, ਜਿੱਥੇ ਮਰਜ਼ੀ ਉਹ ਭੱਜਣ ਦੀ ਕੋਸ਼ਿਸ਼ ਕਰੇ, ਪਰ ਲੇਕਿਨ ਕਾਨੂੰਨ ਦੇ ਹੱਥ ਜਿਹੜੇ ਨੇ ਬੜੇ ਲੰਬੇ ਨੇ, ਬੜੀ ਜਲਦੀ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਬਿਲਕੁਲ ਸਜ਼ਾ ਦੇਵਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਕਿਉਂਕਿ ਐਕਸੀਡੈਂਟ ਜਿਹੜਾ ਹੋ ਗਿਆ, ਉਸ ਤੋਂ ਬਾਅਦ ਉਹਨੂੰ ਮਦਦ ਕਰਨੀ ਚਾਹੀਦੀ ਸੀ ਬਜਾਏ ਭੱਜਣ ਦੇ।